ਅਜ ਮੋਗਾ ਪੁਲਿਸ ਵੱਲੋਂ ਅਸੀ 4 ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈਗਾ ਜਿਨ੍ਹਾਂ ਵੱਲੋਂ ਇੱਕ ਜੋ ਕੱਪੜੇ ਦਾ ਵਪਾਰੀ ਸੀ ਉਸ ਉਸ ਤੋਂ 60 ਲੱਖ ਦੀ ਇਹਨਾਂ ਨੇ ਰੰਗਦਾਰੀ ਮੰਗੀ ਸੀ ਉਸ ਵੱਲੋਂ ਮੋਗਾ ਪੁਲਿਸ ਨੇ ਡੀਐਸਪੀ ਸਿਟੀ ਐਸਐਚਓ ਸਿਟੀ ਨੇ ਬੜੀ ਉਸਤਾਦੀ ਨਾਲ ਕੰਮ ਕਰਦੇ ਹੋਏ ਇਹਨਾਂ ਨੂੰ ਜਿਹੜਾ ਗੈਂਗ ਹੈਗਾ ਸੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਇਹਨਾਂ ਕੋਲੋਂ ਜਿਹੜਾ ਮੋਬਾਈਲ ਸੀ ਉਹ ਅਸੀਂ ਰਿਕਵਰ ਕੀਤਾ ਹੈਗਾ ਇਹ ਜਿਹੜਾ ਇਹਨਾਂ ਵਿੱਚੋਂ ਇੱਕ ਸਿਮਰਨਜੀਤ ਕਰਨ ਸੰਦੀਪ ਤੇ ਸੋਨੂ ਇਹ ਅਸੀਂ ਚਾਰ ਬੰਦੇ ਗ੍ਰਿਫਤਾਰ ਕੀਤੇ ਐ। ਇਹਨਾਂ ਚ ਸਿਮਰਨਜੀਤ ਸਿੰਘ ਸੀ। ਇਹ ਪਹਿਲਾਂ ਇਹਨਾਂ ਦੀ ਦੁਕਾਨ ਤੇ ਕੰਮ ਕਰਦਾ ਹੁੰਦਾ ਸੀ ਤੇ ਇਸ ਨੂੰ ਇਹਨਾਂ ਦੇ ਬਾਰੇ ਸਾਰਾ ਕੁਝ ਪਤਾ ਸੀ ਤੇ ਇਸ ਨੇ ਹੀ ਇਹ ਸਾਰੀ ਮਾਸਟਰਮਾਈਂਡ ਸੀ। ਇਸ ਨੇ ਇਹ ਸਾਰੀ ਜਿਹੜੀ ਹੈਗੀ ਆ ਆ ਪਲਾਨ ਬਣਾਇਆ ਹੈਗਾ ਤੇ ਇਹਨਾਂ ਨੂੰ ਕਾਲ ਕਰਵਾਈ ਹੈਗੀ। ਇਸ ਵਿੱਚੋਂ ਇਹਨਾਂ ਨੇ ਸੰਦੀਪ ਕੁਮਾਰ ਜਿਹੜਾ ਸਿਪਾ ਹੈਗਾ ਉਸ ਤੋਂ ਇਹਨਾਂ ਨੇ ਇੱਕ SIM ਲਿਆ ਸੀ। ਜੋ SIM ਜਸਵੀਰ ਕੌਰ ਦੇ ਨਾਮ ਤੇ ਸੀ। ਉਹ ਸਾਨੂੰ ਹੁਣ ਜੋ ਇਨਵੈਸਟੀਗੇਸ਼ਨ ਚ ਪਤਾ ਲੱਗਦਾ ਪਿਆ ਉਹ ਵੀ ਇੱਕ ਜਿਹੜਾ ਮੋਬਾਈਲ ਸੀ ਉਹ ਇਹਨਾਂ ਨੇ 6 ਮਹੀਨੇ ਪਹਿਲਾਂ ਖੋਇਆ ਮੋਬਾਈਲ ਸੀ ਕਿਸੇ ਦਾ ਤੇ ਉਹਨਾਂ ਉਹ ਸੀ ਮਨਨ ਨੇ ਇਸ ਇਸ ਵਾਰ ਦੇ ਵਿੱਚ ਯੂਜ਼ ਕੀਤਾ ਹੈਗਾ ਤੇ ਇਸ ਵਿੱਚ ਜੋ ਕਰਨ ਕੁਮਾਰ ਹੈਗਾ ਕਰਨ ਸੰਦੀਪ ਤੇ ਸੋਨੂ ਇਹਨਾਂ ਤਿੰਨਾਂ ਨੇ ਕਾਲ ਕੀਤੀ ਸੀ ਇਕੱਠੇ ਬਣ ਕੇ ਤੇ ਸੰਦੀਪ ਕੁਮਾਰ ਨੇ ਮੋਬਾਈਲ ਇਹਨਾਂ ਨੂੰ SIM ਦਿੱਤਾ ਸੀ ਤੇ ਕਰਨ ਕੁਮਾਰ ਉੱਪਰ ਪਹਿਲਾਂ ਵੀ ਇੱਕ ਜਿਹੜਾ ਹੈਗਾ ਐਫਆਈਆਰ ਰਜਿਸਟਰ ਹੋਈ ਹੋਈ ਹੈ ਤੇ ਆਪਣੀ ਨੰਬਰ ਤੇ ਕੀਤਾ ਸੀਗਾ ਜਾਂ ਵਿਦੇਸ਼ੀ ਕਿਸੇ ਨੰਬਰ ਤੋਂ ਨਹੀਂ ਇਹਨਾਂ ਨੇ ਨਾਰਮਲ ਇਥੋਂ ਕਿਸੇ ਜਦ ਦੱਸੇ ਨਾ ਖੋਇਆ ਨੰਬਰ ਸੀ ਜਿਹੜਾ ਇਹ ਮੋਬਾਈਲ ਸੀ ਉਸ ਤੋਂ ਇਹਨਾਂ ਨੇ ਸਿੰਪਲ ਕਾਲ ਡਾਇਰੈਕਟ ਕਾਲ ਕੀਤੀ ਸੀ ਸਰ ਇਹ ਲਿੰਕ ਚ ਕਿਵੇਂ ਆਈ ਇੱਕ ਦੂਜੇ ਦੇ ਨਹੀਂ ਇਹ ਇੱਕ ਪਹਿਲਾਂ ਯਾਰ ਦੋਸਤ ਨੇ ਪਿੱਛੇ ਯੂਪੀ ਦੇ ਦੋ ਬੰਦੇ ਯੂਪੀ ਦੇ ਰਹਿਣ ਵਾਲੇ ਹੈਗੇ ਨੇ ਤੇ ਇਥੋਂ ਹੀ ਜੋ ਮੌਕੇ ਤੇ ਕੰਮਕਾਜ ਕਰਦੇ ਨੇ ਤੇ ਇੱਕ ਦੂਜੇ ਦੇ ਯਾਰ ਦੋਸਤ ਨੇ ਕਿਸੇ ਦਾ ਨਾਮ ਲੈ ਕੇ ਇਹਨਾਂ ਨੇ ਜੋ ਇਸੇ ਮੌਕੇ ਦਾ ਇੱਕ ਅਰਸ਼ਦ ਅੱਲਾ ਨਾਮ ਦਾ ਗੈਂਗਸਟਰ ਹੈ ਜਿਹੜਾ ਜਿਹੜਾ ਹੁਣ ਉਹਨਾਂ ਨੂੰ ਅਤਵਾਦੀ ਵੀ ਕੋਸ਼ਿਸ਼ ਕਰ ਦਿੱਤਾ ਗਿਆ ਉਸ ਦੇ ਨਾਮ ਤੇ ਇਹਨਾਂ ਨੇ ਰੰਗ ਦਾ ਜਮੰਦੀ ਸੀ ਅੱਜ ਮੋਗਾ ਪੁਲਿਸ ਵੱਲੋਂ ਅਸੀਂ 4 ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈਗਾ ਜਿਨ੍ਹਾਂ ਵੱਲੋਂ ਇੱਕ ਜੋ ਕੱਪੜੇ ਦਾ ਵਪਾਰੀ ਸੀ ਉਸ ਤੋਂ 60 ਲੱਖ ਦੀ ਇਹਨਾਂ ਨੇ ਰੰਗਦਾਰੀ ਮੰਗੀ ਸੀ ਉਸ ਵੱਲੋਂ ਮੋਗਾ ਪੁਲਿਸ ਨੇ ਡੀਐਸਪੀ ਸਿਟੀ ਐਸਐਚਓ ਸਿਟੀ ਨੇ ਬੜੀ ਉਸਤਾਦੀ ਨਾਲ ਕੰਮ ਕਰਦੇ ਹੋਏ ਇਹਨਾਂ ਨੂੰ ਜਿਹੜਾ ਗੈਂਗ ਹੈਗਾ ਸੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਇਹਨਾਂ ਕੋਲੋਂ ਜਿਹੜਾ ਮੋਬਾਈਲ ਸੀ ਉਹ ਅਸੀਂ ਰਿਕਵਰ ਕੀਤਾ ਹੈਗਾ ਇਹ ਜਿਹੜਾ ਇਹਨਾਂ ਵਿੱਚੋਂ ਇੱਕ ਸਿਮਰਨਜੀਤ ਕਰਨ ਸੰਦੀਪ ਤੇ ਸੋਨੂ ਇਹ ਅਸੀਂ ਚਾਰ ਬੰਦੇ ਗ੍ਰਿਫਤਾਰ ਕੀਤੇ ਐ। ਇਹਨਾਂ ਚ ਜੇ ਸਿਮਰਨਜੀਤ ਸਿੰਘ ਸੀ ਇਹ ਪਹਿਲਾਂ ਇਹਨਾਂ ਦੀ ਦੁਕਾਨ ਤੇ ਕੰਮ ਕਰਦਾ ਹੁੰਦਾ ਸੀ ਤੇ ਇਸ ਨੂੰ ਇਹਨਾਂ ਦੇ ਬਾਰੇ ਸਾਰਾ ਕੁਝ ਪਤਾ ਸੀ ਤੇ ਇਸ ਨੇ ਹੀ ਇਹ ਸਾਰੀ ਮਾਸਟਰਮਾਈਂਡ ਸੀ। ਇਸ ਨੇ ਇਹ ਸਾਰੀ ਜਿਹੜੀ ਹੈਗੀ ਆ ਆ ਪਲਾਨ ਬਣਾਇਆ ਹੈਗਾ ਤੇ ਇਹਨਾਂ ਨੂੰ ਕਾਲ ਕਰਵਾਈ ਹੈਗੀ। ਇਸ ਵਿੱਚੋਂ ਇਹਨਾਂ ਨੇ ਸੰਦੀਪ ਕੁਮਾਰ ਜਿਹੜਾ ਸਿਪਾ ਹੈਗਾ ਉਸ ਤੋਂ ਇਹਨਾਂ ਨੇ ਇੱਕ SIM ਲਿਆ ਸੀ। ਜੋ SIM ਜਸਵੀਰ ਕੌਰ ਦੇ ਨਾਮ ਤੇ ਸੀ। ਉਹ ਸਾਨੂੰ ਹੁਣ ਜੋ ਇਨਵੈਸਟੀਗੇਸ਼ਨ ਚ ਪਤਾ ਲੱਗਦਾ ਪਿਆ ਉਹ ਵੀ ਇੱਕ ਜਿਹੜਾ ਮੋਬਾਈਲ ਸੀ ਉਹਨਾਂ ਨੇ 6 ਮਹੀਨੇ ਪਹਿਲਾਂ ਖੋਇਆ ਮੋਬਾਈਲ ਸੀ ਥਿਸੇ ਦਾ ਤੇ ਉਹਨਾਂ ਉਹ ਸੀਮਨ ਨੇ ਇਸ ਇਸ ਵਾਰ ਦਾ ਵਿਚ ਯੂਜ਼ ਕੀਤਾ ਹੈਗਾ ਤੇ ਇਸ ਵਿੱਚ ਜੋ ਕਰਨ ਕੁਮਾਰ ਹੈਗਾ ਕਰਨ ਸੰਦੀਪ ਤੇ ਸੋਨੂ ਇਹਨਾਂ ਤਿੰਨਾਂ ਨੇ ਕਾਲ ਕੀਤੀ ਸੀ ਇਕੱਠੇ ਬਣ ਕੇ ਤੇ ਸੰਦੀਪ ਕੁਮਾਰ ਨੇ ਮੋਬਾਈਲ ਉਹਨਾਂ ਨੂੰ ਸੀਮਨ ਦਿੱਤਾ ਸੀ ਤੇ ਕਰਨ ਕੁਮਾਰ ਉੱਪਰ ਪਹਿਲਾਂ ਵੀ ਇੱਕ ਜਿਹੜਾ ਹੈਗਾ ਐਫਆਰ ਰਜਿਸਟਰਡ ਹੋਈ ਹੈ ਤੇ ਆਪਣੇ ਨੰਬਰ ਤੇ ਕੀਤਾ ਸੀਗਾ ਜਾਂ ਵਿਦੇਸ਼ੀ ਕਿਸੇ ਨੰਬਰ ਤੋਂ ਨਹੀਂ ਇਹਨਾਂ ਨੇ ਨਾਰਮਲ ਇਥੋਂ ਕਿਸੇ ਜਦ ਦੱਸੇ ਨਾ ਖੋਇਆ ਨੰਬਰ ਸੀ ਜਿਹੜਾ ਇਹ ਮੋਬਾਈਲ ਸੀ ਉਸ ਤੋਂ ਇਹਨਾਂ ਨੇ ਸਿੰਪਲ ਕਾਲ ਡਾਇਰੈਕਟ ਕਾਲ ਕੀਤੀ ਸੀ ਸਰ ਇਹ ਲਿੰਕ ਚ ਕਿਵੇਂ ਆਈ ਇੱਕ ਦੂਜੇ ਦੇ ਨਹੀਂ ਇਹ ਇੱਕ ਪਹਿਲਾਂ ਯਾਰ ਦੋਸਤ ਨੇ ਪਿੱਛੇ ਯੂਪੀ ਦੇ ਦੋ ਬੰਦੇ ਯੂਪੀ ਦੇ ਰਹਿਣ ਵਾਲੇ ਹੈਗੇ ਨੇ ਤੇ ਇਥੋਂ ਹੀ ਜੋ ਮੌਕੇ ਤੇ ਕੰਮਕਾਜ ਕਰਦੇ ਨੇ ਤੇ ਇੱਕ ਦੂਜੇ ਦੇ ਯਾਰ ਦੋਸਤ ਨੇ ਕਿਸੇ ਦਾ ਨਾਮ ਲੈ ਕੇ ਹਨਾਂ ਨੇ ਜੋ ਮੌਕੇ ਦਾ ਇੱਕ ਅਰਸ਼ਦ ਅੱਲਾ ਨਾਮ ਦਾ ਗੈਂਗਸਟਰ ਹੈ ਜਿਹੜਾ ਜਿਹੜਾ